ਆ ਲਓ ਵੀ, ਸਪਰੇਅ ਵਾਲਾ ਆ ਗਿਆ ਡਰੋਨ। ਬਾਈ, ਇਹਦਾ ਪ੍ਰਾਈਸ ਕੀ ਆ ਬਾਈ? ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਕਿਸਾਨ ਮੇਲੇ ਦੇ ਵਿੱਚ, ਜਿਹੜਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਹਰੇਕ ਸਾਲ ਲੱਗਦਾ। ਅੱਜ ਅੱਜ ਦੇ ਬਲੌਗ ਵਿੱਚ ਆਪਾਂ ਇਹ ਸਾਰਾ ਮੇਲਾ ਤੁਹਾਨੂੰ ਦਿਖਾਵਾਂਗੇ, ਕਿਸਾਨ ਮੇਲਾ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਬਾਕੀ ਆਪਾਂ ਜਾ ਰਹੇ ਹਾਂ, ਮੋਟਰਸਾਈਕਲ ਪਾਰਕਿੰਗ ਚਲਾਤਾ। ਬਹੁਤ ਇਕੱਠ ਹੁੰਦਾ ਇਸ ਮੇਲੇ 'ਚ। ਆ ਪਾਰਕਿੰਗਾਂ ਸਾਰੀਆਂ ਫੁੱਲ ਹੋਈਆਂ ਹੋਈਆਂ ਨੇ ਤੇ ਦੇਖੋ ਕਿਸਾਨ ਵੀਰ ਆਪਣੇ ਸਾਰੇ ਜਾ ਰਹੇ ਨੇ ਤੇ ਕਾਫੀ ਵੱਡਾ ਮੇਲਾ ਹੁੰਦਾ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਲਓ ਜੀ, ਆਪਾਂ ਪਹੁੰਚ ਗਏ ਮੇਲੇ ਦੇ ਗੇਟ ਤੇ। ਉੱਪਰ ਲਿਖਿਆ ਹੋਇਆ ਹੈ ਕਿਸਾਨ ਮੇਲਾ ਦੋ ਹਜ਼ਾਰ ਚੌਵੀ। ਜਿਹੜਾ ਇਹ ਮੇਲਾ, ਇਹ ਦੋ ਦਿਨ ਲੱਗਣਾ, ਚੌਦਾਂ ਪੰਦਰਾਂ ਮਾਰਚ ਦਾ, ਤੇ ਦੋ ਦਿਨ ਦਾ ਇਹ ਮੇਲਾ। ਬਾਕੀ ਇੱਥੋਂ ਐਂਟਰੀ ਕਰਦੇ ਹਾਂ। ਬਲੌਗ ਤੁਸੀਂ ਐਂਡ ਤੱਕ ਬਣੇ ਰਹੋ। ਸਾਰਾ ਮੇਲਾ ਆਪਾਂ ਅੱਜ ਤੁਹਾਨੂੰ ਦਿਖਾਉਣੇ ਆਂਗੇ। ਬਾਕੀ ਕਾਫੀ ਇਕੱਠ ਆ ਕਿਸਾਨਾਂ ਦਾ, ਦੇਖੋ ਤੁਸੀਂ ਕਿਸਾਨ ਭਰਾ ਆਏ ਹੋਏ ਨੇ ਤੇ ਅਮਰਤ ਵੀ ਨਾਲ ਆ। ਚੱਲੀਏ ਬਾਈ ਅੰਦਰ? ਚਲੋ ਜੀ। ਲਓ ਜੀ, ਮੇਲੇ 'ਚ ਆਪਾਂ ਐਂਟਰ ਹੋ ਗਏ। ਚੱਲੀਏ ਬਾਈ। ਤੇ ਇੱਥੋਂ ਹੀ ਇਹ ਸਟਾਲਾਂ ਸ਼ੁਰੂ ਹੋ ਜਾਂਦੀਆਂ ਨੇ। ਲੈ ਆ ਗਏ ਬਲੈਕ ਸਟੇਸ਼ਨ ਵਾਲੇ, ਲੇਜ਼ਰ ਵਾਲੇ ਨੇ। ਬਲੈਕ ਸਟੇਸ਼ਨ ਵਾਲੇ ਨੇ ਇਹ। ਬਾਕੀ ਇਹਦੇ ਦੇਖੋ ਰੇਟ ਵੀ ਲਿਖੇ ਹੋਏ ਨੇ। ਆਹ ਰੂਟਾਵੀਟਰ ਹੈ ਅੱਠ ਫੁੱਟ ਵਾਲਾ, ਵੈਸੇ ਇੱਕ ਪੈਂਤੀ ਦਾ ਤੇ ਮੇਲੇ ਕਰਕੇ ਇੱਕ ਵੀਹ ਦਾ ਕਰਿਆ ਹੋਇਆ। ਮੇਲੇ ਦੇ ਚ ਆਫ ਲਾ ਦਿੰਦੇ ਹੁੰਦੇ ਨੇ ਇਹ ਸਾਰੀਆਂ ਚੀਜ਼ਾਂ ਤੇ। ਇਹ ਅੱਠ ਫੁੱਟ ਵਾਲਾ ਰੂਟਾਵੀਟਰ ਆ ਗਿਆ। ਆ ਵੀ ਉਹਦੇ ਨਾਲ ਦਾ ਹੀ ਹੈ। ਤੇ ਇੱਧਰ ਆ ਗਿਆ ਬੋਪਰ ਆਈ ਵਾਲੇ। ਇਹ ਸਟਾਰਟਰ ਹੁੰਦੇ ਨੇ ਉਹਦੇ ਨਾ ਬਾਈ। ਆ ਦੇਖੋ ਸਟਾਰਟਰ।
ਥੱਲੇ ਰੇਟ ਵੀ ਲਿਖੇ ਹੋਏ ਨੇ। ਆਹ ਦੇਖੋ, ਸਾਢੇ ਸੋਲਾਂ ਸੌ ਦਾ, ਸਤਾਰਾਂ ਸੌ ਅੱਸੀ ਦਾ ਕਰਿਆ ਹੋਇਆ। ਵੈਸੇ ਇਹ ਛੱਬੀ ਸੌ ਦਾ ਸੀਗਾ, ਆਫ ਲਾਉਂਦੇ ਨਾ ਮੇਲੇ ਕਰਕੇ। ਬਾਕੀ ਅੱਗੇ ਨੂੰ ਚੱਲਦੇ ਹਾਂ ਆਪਾਂ, ਅੱਗੇ ਦੀ ਸਟਾਲ ਦੇਖਦੇ ਹਾਂ। ਆ ਵੀ ਸਟਾਰਟਰ ਆ ਕੇ ਦੇਖੋ। ਤੇ ਇੱਧਰ ਚੱਲਦੇ ਹਾਂ ਹੁਣ ਅੱਗੇ। ਬਾਕੀ ਇਸ ਤਰ੍ਹਾਂ ਕਰਕੇ ਸਾਰੀਆਂ ਇਹ ਮੇਲੇ 'ਚ ਸਟਾਲਾਂ ਲੱਗੀਆਂ ਹੁੰਦੀਆਂ ਨੇ, ਸਾਰੀਆਂ ਸਟਾਲਾਂ ਆਪਾਂ ਦਿਖਾਵਾਂਗੇ। ਜਿਵੇਂ ਪਹਿਲਾਂ ਆਪਾਂ ਤੁਹਾਨੂੰ ਦੱਸਿਆ ਕਿ ਦੋ ਦਿਨ ਇਹ ਮੇਲਾ ਚੌਦਾਂ ਤੇ ਪੰਦਰਾਂ ਮਾਰਚ ਦਾ। ਆ ਵੀ ਸਟਾਰਟਰ ਵਾਲੇ ਨੇ, ਐਮ ਰੇਂਜ, ਇਹ ਐਮ ਰੇਂਜ ਵਾਲੇ ਨੇ, ਇਹ ਵੀ ਦੇਖਦੇ ਆ ਜਾ ਕੇ ਆਪਾਂ। ਬਾਕੀ ਭੀੜ ਬਹੁਤ ਆ ਮੇਲੇ 'ਚ, ਦੇਖ ਸਕਦੇ ਹੋ ਤੁਸੀਂ। ਆ ਵੀ ਦੇਖੋ ਸਟਾਰਟਰ। ਬਾਕੀ ਉੱਪਰ ਇਸ ਤਰ੍ਹਾਂ ਰੇਟ ਵੀ ਲਾਏ ਹੋਏ ਨੇ, ਦੇਖੋ ਲਿਖ ਕੇ ਦੋ ਹਜ਼ਾਰ ਪੰਜਾਹ ਦਾ। ਤੇ ਚੱਲਦੇ ਆ ਅੱਗੇ ਨੂੰ। ਇੱਧਰ ਕੀ ਆ ਗਿਆ ਅਮਰਤਾ? ਲੇਜ਼ਰ ਵਾਲੇ ਨੇ ਇਹ ਵੀ। ਆਹ ਦੇਖੋ, ਇਹ ਵੀ ਲੇਜ਼ਰ ਵਾਲੇ ਨੇ। ਹੈ ਜੀ? ਅੱਛਾ ਜੀ, ਬਾਰਾਂ ਫੁੱਟ। ਕਿਵੇਂ ਜੀ? ਪੀਟੀਓ ਨਾਲ ਜੀ? ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਤਿੰਨ ਪਚਾਨਵੇਂ ਜੀ।
ਤਿੰਨ ਪਚਾਨਵੇਂ ਦੀ। ਲਓ ਵੀ, ਇਹ ਤਿੰਨ ਪਚਾਨਵੇਂ ਦੀ ਆ।
ਵੀਹ ਹਜ਼ਾਰ ਰੁਪਇਆ ਡਿਸਕਾਊਂਟ ਹੈ ਇਹਦੇ ਦੋ ਦਿਨ ਲਈ।
ਅ- ਅੱਛਾ ਜੀ, ਵੀਹ ਹਜ਼ਾਰ ਡਿਸਕਾਊਂਟ ਮੇਲੇ ਕਰਕੇ ਜੀ। ਠੀਕ ਹੈ ਜੀ, ਠੀਕ ਹੈ।
ਸਾਰੇ ਤਿੰਨੇ ਵੀ ਸਾਡੇ ਲੱਗੇ ਹੋਏ ਨੇ।
ਹਾਂਜੀ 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 ਹਾਂਜੀ।
ਅੱਠ ਫੁੱਟ ਬਾਗਟ, ਇਹ ਦੋ ਸੱਠ ਜੀ। ਰੰਗ ਦੂਜਾ ਬੰਦ ਕਰਤਾ ਪਹਿਲਾਂ। ਉਹ ਰੰਗ ਤਾਂ ਜਿਹੜਾ ਕਹੇਂਗੇ ਉਹੀ ਕਰ ਦਿੰਦੇ ਹੁੰਦੇ। ਪਹਿਲਾਂ ਰੰਗ ਰੰਗ ਤਾਂ ਤੁਹਾਨੂੰ ਹੁਣ ਆਏ ਆ ਬਾਈ, ਹਰੇਕ ਟਰੈਕਟਰ ਨਾਲ ਦਾ ਕਰਾਓ।
ਲਓ ਵੀ, ਸਾਰੀਆਂ ਚੀਜ਼ਾਂ ਦੀ ਡਿਸਕਾਊਂਟ ਆ ਕਹਿੰਦੇ, ਜਿਹੜਾ ਜਿਹੜਾ ਕੁਝ ਲੱਗਿਆ ਹੋਇਆ। ਜਿਵੇਂ ਆਹ ਦਿਖਾਇਆ, ਜਿਵੇਂ ਤੇ ਵੀਹ ਹਜ਼ਾਰ ਰੁਪਏ ਡਿਸਕਾਊਂਟ ਕਿਹਾ ਹਨਾ। ਇੱਧਰ ਵੀ ਇਹਦੇ ਤੇ ਵੀ ਡਿਸਕਾਊਂਟ ਹੈ ਜੀ?
ਹਾਂ, ਇਹਦੇ ਤੇ ਵੀ ਵੀਹ ਹਜ਼ਾਰ ਦੇ ਵੀਰੇ।
ਠੀਕ, ਇਹਦਾ ਕੀ ਪ੍ਰਾਈਸ ਹੈ ਜੀ?
ਇਹ ਦੋ ਸੱਠ।
ਠੀਕ ਹੈ ਜੀ, ਇਹ ਦੋ ਸੱਠ ਦਾ ਵੀ। ਇਹ ਦੋ ਦਿਨ ਡਿਸਕਾਊਂਟ ਹੈ ਮੇਲੇ ਕਰਕੇ।
ਹਾਂਜੀ, ਦੋ ਦਿਨ ਲਈ।
ਹਾਂ ਜੀ,
ਤੇ ਇਹਦੇ ਵਿੱਚ ਡਬਲ ਸਲੋਪ ਵੀ ਦੇ ਲੈ ਸਕਦੇ ਹੋ ਤੁਸੀਂ, ਜਿਹੜਾ ਢਾਲ ਦੇਣਾ ਹੁੰਦਾ ਨਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਠੀਕ ਹੈ ਜੀ,
ਆਹ ਡਬਲ ਸਕਰੀਨ ਆ, ਆਮ ਸਿੰਗਲ ਹੁੰਦੀ ਆ ਨਾ, ਆ ਇਹ ਤਾਂ ਡਬਲ ਆ। ਇੱਥੋਂ ਹੀ ਟਰੈਕਟਰ ਦਾ ਤੁਹਾਡਾ ਜਿਹੜਾ ਲੇਜ਼ਰ ਆ, ਤੁਸੀਂ ਟਰੈਕਟਰ ਤੇ ਬੈਠ ਕੇ ਸਾਰਾ ਕੁਝ ਕਰ ਸਕਦੇ ਹੋ, ਉੱਥੋਂ ਥੱਲੇ ਉਤਰਨ ਦੀ ਲੋੜ ਨਹੀਂ ਜੀ।
ਕਰ ਸਕਦੇ ਹੋ। ਠੀਕ ਠੀਕ ਹੈ ਜੀ, ਠੀਕ ਹੈ।
ਇਹਦੇ ਉੱਤੋਂ ਹੀ ਔਨ ਆਫ ਢਾਲ ਦੇਣੀ ਹੈ ਖੇਤ ਨੂੰ, ਜੋ ਵੀ ਕਰਨਾ ਇਹਦੇ ਤੋਂ ਹੀ ਹੋ ਸਕਦਾ।
ਹਾਂਜੀ, ਇਹਦੇ ਤੋਂ ਹੀ ਹੋ ਜਾਊਗਾ ਸਾਰਾ ਕੁਝ।
ਹਾਂਜੀ, ਆਹ ਸਾਡਾ ਚੀਮਾ ਚੌਂਕ ਲੁਧਿਆਣੇ ਲੋਕਲ ਹੈ ਜੀ, ਕੋਈ ਵੀ ਮਤਲਬ ਜਦੋਂ ਮਰਜੀ।
ਠੀਕ, ਲਿਆਓ। ਠੀਕ ਹੈ ਜੀ, ਠੀਕ ਹੈ। ਹਾਂ ਜੀ, ਹਾਂ, ਓਕੇ ਜੀ, thank you ਜੀ।
ਓਕੇ ਜੀ।
ਫੜੀ ਮੈਂਬਰ ਤਾਂ ਮਾੜਾ ਜਿਹਾ। ਤੇ ਆਹ ਆ ਗਏ ਇੱਧਰ ਸ਼ਾਰਪ ਵਾਲੇ। ਇਹ ਬਲੇਡ ਨੇ ਮੈਨੂੰ ਲੱਗਦਾ ਹਨਾ, ਇਹ ਬਲੇਡ ਨੇ ਸ਼ਾਰਪ। ਹਾਂ ਦੇਖੋ ਵੀ, ਬਾਕੀ ਇੱਧਰ ਵੀ ਸਾਰੇ ਬਲੇਡ ਲਾਏ ਹੋਏ ਨੇ, ਦੇਖੋ ਨਾਮ ਲਿਖੇ ਹੋਏ ਨੇ ਸਾਰਿਆਂ ਦੇ, ਨੰਬਰ ਲਿਖੇ ਹੋਏ ਨੇ।
ਕਈ ਕੁਆਲਿਟੀ ਹੈ ਜੀ ਇਹ, ਇਹ ਕਈ ਕੁਆਲਿਟੀ।
ਹੈ ਜੀ? ਹਾਂ ਹਾਂ, ਕਈ ਕੁਆਲਿਟੀਆਂ ਨੇ ਜੀ, ਅਲੱਗ-ਅਲੱਗ ਨੇ। ਤੇ ਲਓ ਵੀ ਚੱਲਦੇ ਹਾਂ ਅੱਗੇ ਨੂੰ ਹੁਣ ਆਪਾਂ। ਆ ਆ ਗਏ ਡਿਵੈਲਪ ਵਾਲੇ। ਆ ਦੇਖੋ ਸਾਰਾ ਇੱਥੇ ਪ੍ਰਾਈਸ ਵੀ ਲਿਖਿਆ ਹੋਇਆ।
ਇਹ ਕਿੱਥੇ ਵਾਲਿਆਂ ਨੇ,
ਇਹ ਬਾਰਾਂ ਦੇ ਨੇ ਹੈਰੋਆਂ,
ਕਿੱਥੇ ਕਿਹੜੇ ਜਗ੍ਹਾ ਤੇ?
ਡਿਸਕਾਊਂਟ ਤਿੰਨ ਹਜ਼ਾਰ ਰੁਪਈਆ,
ਤਿੰਨ ਹਜ਼ਾਰ ਰੁਪਏ ਮੇਲੇ ਕਰਕੇ ਬਾਈ।
ਤਿੰਨ ਲੱਖ ਤੀਹ ਹਜ਼ਾਰ ਦੀ ਆ ਇਹ। ਮੇਲੇ ਕਰਕੇ ਹਰੇਕ ਚੀਜ਼ ਤੇ ਡਿਸਕਾਊਂਟ ਦਿੱਤਾ ਹੋਇਆ। ਦੇਖੋ ਤਿੰਨ ਹਜ਼ਾਰ ਡਿਸਕਾਊਂਟ ਆ। ਤੇ ਚੱਲਦੇ ਆ ਹੋਰ ਦੇਖਦੇ ਆ ਆਪਾਂ ਚੀਜ਼ਾਂ ਸਾਰੀਆਂ। ਮੇਲੇ 'ਚ ਹਰੇਕ ਚੀਜ਼ ਤੇ ਡਿਸਕਾਊਂਟ ਮਿਲਦਾ, ਜਿਵੇਂ ਪਹਿਲਾਂ ਆਪਾਂ ਸਟਾਲ 'ਚ ਖੜੇ ਸੀਗੇ, ਉਹਨਾਂ ਨੇ ਵੀ ਦੱਸਿਆ ਆਪਾਂ ਨੂੰ। ਆਹ ਵੀ ਦੇਖੋ ਦੋ ਵੀਹ ਦੀਆਂ, ਦੋ ਲੱਖ ਵੀਹ ਹਜ਼ਾਰ, ਬਾਰਾਂ ਦੀਆਂ ਨੇ ਇਹ ਵੀ। ਆਹ ਆ ਗਈਆਂ ਨੌ ਦੀਆਂ। ਇਹ ਹੈਗਾ ਪ੍ਰਾਈਸ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ, ਤਿੰਨ ਹਜ਼ਾਰ ਡਿਸਕਾਊਂਟ ਇਹਦੇ ਤੇ।
ਕੁਆਲਿਟੀ ਇਹਨਾਂ ਦੀ ਬਹੁਤ ਵਧੀਆ ਆ ਹੈਰੋਂ ਦੇ।
ਤਿੰਨੇ ਆ ਜੀ, ਤਿੰਨ। ਹਾਂ ਜੀ, ਆ ਗਿਆ ਸਤਾਰਾਂ ਦਾ, ਇਹਦਾ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ, ਇਹਦੇ ਵੀ ਤਿੰਨ ਹਜ਼ਾਰ ਡਿਸਕਾਊਂਟ ਆ।
ਸੰਗਰੀਆ ਤੋਂ ਮੰਗਾ ਲਓ। ਹਾਂ ਜੀ, ਤਿੰਨ ਤਿੰਨ ਹਜ਼ਾਰ ਡਿਸਕਾਊਂਟ ਅਮਰਤ ਨਾ। ਆ ਗਏ ਤੇਰਾਂ ਦੇ, ਇਹਦਾ ਹੈਗਾ ਪੰਜਾਹ ਹਜ਼ਾਰ ਰੁਪਏ ਰੇਟ।
ਪੰਦਰਾਂ ਮਾਡਲ ਬੰਦ ਵੀ ਹੁੰਦੇ ਆ ਉਹ।
ਉਹ ਪੰਦਰਾਂ,
ਇਹ ਤੇਰਾਂ ਜੀ।
ਇਹਦਾ ਆ ਗਿਆ ਅੱਸੀ ਹਜ਼ਾਰ ਰੁਪਏ ਰੇਟ, ਇਹਤੇ ਵੀ ਤਿੰਨ ਹਜ਼ਾਰ ਡਿਸਕਾਊਂਟ ਆ। ਲਓ ਵੀ, ਐਵੇਂ ਮੇਲੇ ਕਰਕੇ ਸਾਰੇ ਕਿਤੇ ਡਿਸਕਾਊਂਟ ਲੱਗਿਆ ਹੋਇਆ।
ਯਾਰ ਹੈਗੇ ਪੰਤਾਲੀ ਹਜ਼ਾਰ
ਆ ਗਿਆ ਸੁਪਰ ਸੀਡਰ, ਇਹ ਹੈਗਾ ਦੋ ਲੱਖ ਪਚਵੰਜਾ ਹਜ਼ਾਰ ਦਾ, ਇਹ ਤੇ ਵੀ ਡਿਸਕਾਊਂਟ ਆ, ਤਿੰਨ ਹਜ਼ਾਰ ਦਾ ਡਿਸਕਾਊਂਟ।
ਤਿੰਨ ਹਜ਼ਾਰ ਦਾ ਡਿਸਕਾਊਂਟ ਆ, ਤਿੰਨ ਹਜ਼ਾਰ ਕੱਢ ਦੋ।
ਇਹ ਹੈਗੇ ਨੇ ਡਪੈਲ ਵਾਲੇ, ਤੇ ਇਹਦਾ ਦੇਖਦੇ ਹਾਂ ਹੁਣ ਕੀ ਰੇਟ ਹੈ। ਇਹ ਆ ਗਿਆ ਅੱਠ ਫੁੱਟ ਰੂਟਾਵੀਟਰ, ਇੱਕ ਲੱਖ ਤੀਹ ਹਜ਼ਾਰ, ਇਹਤੇ ਵੀ ਤਿੰਨ ਹਜ਼ਾਰ ਡਿਸਕਾਊਂਟ ਆ।
ਸਾਰਾ ਤਿੰਨ ਹਜ਼ਾਰ ਯਾਰ
ਇਹ ਡਬੈਲ ਵਾਲਿਆਂ ਨੇ ਸਾਰਿਆਂ ਦੀ ਤਿੰਨ ਤਿੰਨ ਹਜ਼ਾਰ ਦਾ ਡਿਸਕਾਊਂਟ ਲਾਤਾ, ਜਿੰਨੀਆਂ ਵੀ ਇੱਥੇ ਚੀਜ਼ਾਂ ਨੇ ਨਾ ਸਾਰੀਆਂ ਤੇ ਤਿੰਨ ਤਿੰਨ ਹਜ਼ਾਰ ਦਾ ਡਿਸਕਾਊਂਟ ਆ। ਆਹ ਦੇਖਦੇ ਹਾਂ ਹੁਣ ਕਿੰਨੇ ਵਾਲਾ। ਆਹ ਹੈਗਾ ਦਸ ਵਾਲਾ ਬਈ, ਇਹਦਾ ਰੇਟ ਹੈਗਾ ਡੇਢ ਲੱਖ ਰੁਪਏ, ਇਹ ਤੇ ਵੀ ਤਿੰਨ ਹਜ਼ਾਰ ਡਿਸਕਾਊਂਟ ਆ।
ਡੇਢ ਲੱਖ ਦਾ ਹੈ, ਦਸ ਫੁੱਟ।
ਹਾਂ, ਆਹ ਦੇਖੋ ਦਸ ਫੁੱਟਾ ਡੇਢ ਲੱਖ ਦਾ, ਤਿੰਨ ਹਜ਼ਾਰ ਰੁਪਏ ਡਿਸਕਾਊਂਟ। ਚਲਿਏ ਜੀ।
ਹੂੰ
ਆਹ ਆ ਗਿਆ ਸਪਰੇਅ ਵਾਸਤੇ ਮਹਿੰਦਰਾ ਤਿਆਰ ਕਰਿਆ ਹੋਇਆ।
ਹੂੰ ਦੋ ਸੌ ਪੈਂਹਠ ਡੀ ਆਈ।
ਹਾਂ, ਆਹ ਵੀ ਆ ਗਿਆ ਰੇਟ ਦੇਖੋ ਅਠਾਸੀ ਹਜ਼ਾਰ ਰੁਪਈਆ। ਇਹ ਹੈਗੀ ਅਠਾਸੀ ਹਜ਼ਾਰ ਦੀ। ਆਹ ਦੇਖੋ ਅਠਵੰਜਾ ਹਜ਼ਾਰ ਦੀ।
ਇਹ ਸਰ ਪੈਟਰੋਲ ਹੈ ਤੇ
ਆ ਗਿਆ ਇਹਦਾ ਸਾਢੇ ਪੰਦਰਾਂ ਹਜ਼ਾਰ ਰੁਪਿਆ। ਇਹ ਵੀ ਆਫ ਚ ਆ, ਵੈਸੇ ਇਹਦਾ ਅਠਾਰਾਂ ਹਜ਼ਾਰ ਰੇਟ ਆ ਕਹਿੰਦੇ, ਤੇ ਆਫ ਲੱਗੀ ਹੋਈ ਆ ਇਹਦੇ ਵੀ, ਹਰੇਕ ਚੀਜ਼ ਤੇ ਆਫ ਲੱਗੀ ਵੀ ਆ।
एक घंटे में आठ सौ एम एल।
ਇਹ ਅਠਵੰਜਾ ਹਜ਼ਾਰ ਦਾ ਜੀ,
हाँ जी हाँ जी, ਅਠਵੰਜਾ हज़ार।
ਠੀਕ ਆ।
इसका प्राइस, सारे का प्राइस सर ऊपर लिखा हुआ है।
ਲਓ ਵੀ ਇਹਦਾ ਹੈਗਾ ਪਚਵੰਜਾ ਹਜ਼ਾਰ ਰੁਪਿਆ ਪ੍ਰਾਈਸ। ਇਹ ਟਰੈਕਟਰਾਂ ਵਾਂਗ ਬਣਾਤੇ ਬਿਲਕੁਲ, ਦੇਖੋ ਜਿਵੇਂ ਟਰੈਕਟਰ ਹੁੰਦੇ ਨੇ ਨਾ, ਟਰੈਕਟਰ ਦੀ ਸ਼ੇਪ ਦੇਤੀ ਜਮਾਂ ਹੀ। ਬਾਕੀ ਇਹਦੇ ਰੇਟ ਵੀ ਲੱਗਿਆ ਹੋਇਆ ਪਚਵੰਜਾ ਹਜ਼ਾਰ ਰੁਪਿਆ। ਉਹ ਵੀ ਦੇਖ ਸਕਦੇ ਹੋ ਤੁਸੀਂ। ਇਹਦਾ ਹੈਗਾ ਰੇਟ ਪੈਂਹਠ ਹਜ਼ਾਰ ਰੁਪਏ। ਬਾਕੀ ਆਹ ਦੇਖੋ, ਇਹ ਜਮੀ ਟਰੈਕਟਰਾਂ ਵਾਂਗ ਬਣਾਤੇ ਹਨਾ।
ਹਾਂ, ਲਾਈਟ ਲੱਗੀ ਹੈ ਮੂਹਰੇ ਇਹਦੇ।
ਹਾਂ, ਆਹ ਦੇਖੋ ਲਾਈਟ ਲੱਗੀ ਵੀ ਹੈ ਮੂਹਰੇ। ਇਹਦਾ ਰੇਟ ਕੀ ਆ?
ਪਝੱਤਰ ਪਾਇਆ ਇਹਦਾ ਮੇਲਾ ਪ੍ਰਾਈਜ਼, ਸੇਲ ਪ੍ਰਾਈਜ਼ ਛਿਆਸੀ ਆ।
ਇਹ ਹੈਗਾ ਪਝੱਤਰ ਹਜ਼ਾਰ ਦਾ, ਵੈਸੇ ਛਿਆਸੀ ਦਾ ਹਨਾ, ਤੇ ਉਹ ਮੇਲੇ 'ਚ ਪਝੱਤਰ ਹਜ਼ਾਰ ਦਾ।
ਨੌ ਐਚ ਪੀ ਦਾ ਇਹ ਡੀਜ਼ਲ।
ਡੀਜ਼ਲ ਤੇ ਚੱਲਦਾ ਇਹ।
ਹਾਂ, ਇਹ ਡੀਜ਼ਲ।
ਬਾਕੀ ਆ ਦੇਖੋ ਬੈਠਣ ਨੂੰ ਲਾਇਆ ਹੋਇਆ ਇਹਦੇ ਤੇ। ਆ ਲਓ ਵੀ ਇੱਕ ਲੱਖ ਬਾਈ ਹਜ਼ਾਰ ਦਾ।
ਉਹ ਦੱਬਿਆ ਗਿਆ ਉਹਦੇ ਹੇਠਾਂ ਨਾ, ਉਹਦੇ ਮੂਹਰੇ ਆ ਗਿਆ।
ਹਾਂ, ਆਹ ਇੱਕ ਅਠਵੰਜਾ ਦਾ। ਲਓ ਵੀ ਆਹ ਹੈਗਾ ਇੱਕ ਚਾਲੀ ਦਾ। ਲਓ ਵੀ ਇਹ ਹੈਗਾ ਇੱਕ ਲੱਖ ਨੱਬੇ ਦਾ, ਮੇਲੇ ਕਰਕੇ ਆਫ ਆ ਇਹਦੇ ਤੇ, ਵੈਸੇ ਹੈਗਾ ਇਹਦਾ ਦੋ ਲੱਖ ਤੋਂ ਉੱਪਰ ਰੇਟ। ਲਓ ਜੀ ਇਹਦਾ ਹੈਗਾ ਰੇਟ ਚੁਤਾਲੀ ਹਜ਼ਾਰ, ਵੈਸੇ ਬਵੰਜਾ ਦੀ ਆ ਇਹ, ਤੇ ਇਹਦੇ ਮੇਲੇ ਕਰਕੇ ਆਫਰ ਹੈ ਚੁਤਾਲੀ ਹਜ਼ਾਰ।
ਆਹ ਦੇਖੋ, ਨੱਬੇ ਹਜ਼ਾਰ ਇਹਦਾ ਰੇਟ। ਚੱਲਦੇ ਆ ਹੁਣ ਅੱਗੇ ਨੂੰ, ਚੱਲੀਏ ਮਰਦ। ਆ ਗਏ ਭਾਰਤ ਐਗਰੀਕਲਚਰ ਪ੍ਰੋਡਕਟਸ। ਲਓ ਜੀ, ਇਹਦੇ ਉੱਪਰ ਲਿਆ ਕਣਕ, ਝੋਨਾ, ਮੱਕੀ, ਬਾਜਰਾ, ਜਵਾਰ ਕਟਾਈ ਮਸ਼ੀਨ। ਇਹ ਕਟਾਈ ਵਾਲੀ ਆ ਗਈ ਜੀ ਮਸ਼ੀਨ। ਆ ਗਈ ਚਾਰੇ ਵਾਲੀ, ਚਾਰਾ ਕਟਾਈ ਵਾਲੀ ਤੇ ਟਰਾਲੀ ਲੋਡਰ ਇਹ ਨਾਲੇ। ਆ ਜਨਰੇਟਰ ਆ ਗਏ ਬਾਈ ਅਮਰਤ,
ਹਾਂ, ਜਨਰੇਟਰ ਥਾਈਲੈਂਡ ਜਨਰੇਟਰ।
ਆ ਰੇਟ ਵੀ ਲਿਖੇ ਹੋਏ ਨੇ ਹਨਾ। ਆ ਇਹਦਾ ਰੇਟ ਹੈਗਾ ਚਾਰ ਲੱਖ ਸੱਠ ਹਜ਼ਾਰ ਰੁਪਈਆ। ਇਹਤੇ ਵੀ ਆਫ ਲਾਈ ਹੋਈ ਆ, ਪੱਚੀ ਪੱਚੀ ਹਜ਼ਾਰ ਆਫ ਆ ਮੈਨੂੰ ਲੱਗਦਾ ਨਾ। ਆਹ ਦੇਖੋ, ਪੱਚੀ ਹਜ਼ਾਰ ਰੁਪਈਆ ਘਟਾ ਕੇ ਤਿੰਨ ਚਾਲੀ ਦਾ। ਅਲੱਗ-ਅਲੱਗ ਰੇਟ ਨੇ ਸਾਰਿਆਂ ਦੇ। ਆਹ ਦੂਸਰੇ ਆ ਗਏ ਇੱਧਰ। ਇਹਦਾ ਹੈਗਾ ਰੇਟ ਤਿਹੱਤਰ ਹਜ਼ਾਰ। ਲਓ ਵੀ, ਇੱਕ ਲੱਖ ਪੰਤਾਲੀ ਹਜ਼ਾਰ ਦਾ। ਇਹਦਾ ਹੈਗਾ ਦੋ ਅੱਸੀ, ਦੋ ਲੱਖ ਅੱਸੀ ਹਜ਼ਾਰ ਦਾ। ਵੀਹ ਹਜ਼ਾਰ ਰੁਪਇਆ ਆਫ ਆ ਇਹਦੇ ਤੇ ਮੇਲੇ ਕਰਕੇ ਬਈ।
ਬਾਕੀ ਮੇਲਾ ਪੂਰਾ ਭਖਿਆ ਹੋਇਆ ਤੇ ਬਹੁਤ ਕੁਝ ਨਵਾਂ ਦੇਖਣ ਨੂੰ ਮੇਲੇ 'ਚ ਹੈ। ਸਾਧੂ ਇੰਪਲੀਮੈਂਟਸ। ਚੱਲੀਏ ਇੱਧਰ। ਲਓ ਜੀ, ਆ ਆ ਗਏ ਸਤਾਰਾਂ ਦੇ ਇੱਕ ਲੱਖ ਵੀਹ ਹਜ਼ਾਰ ਰੁਪਈਆਂ ਦੇ। ਆ ਵੀ ਸਤਾਰਾਂ ਦੇ ਆ ਗਏ ਦਾ। ਇਹ ਹੈਗਾ ਅੱਸੀ ਹਜ਼ਾਰ ਰੁਪਇਆ ਰੇਟ ਇਹਦਾ। ਆਹ ਕਿੰਨੇ ਵਾਲੇ ਨੇ ਬਾਈ ਅਮਰਤ? ਗਿਆਰਾਂ ਪੈਂਤੀ ਹਜ਼ਾਰ ਦੇ। ਲਓ ਜੀ, ਆਹ ਗਿਆਰਾਂ ਦੇ ਆ ਗਏ। ਦੇਖੋ ਬਈ, ਆਹ ਆ ਗਏ ਗਿਆਰਾਂ ਦੇ ਛੱਤੀ ਹਜ਼ਾਰ ਦੇ। ਵੇਟ ਵੀ ਲਿਖਿਆ ਹੋਇਆ ਨਾਲ ਇਹਦੇ ਤੇ। ਆਹ ਆ ਗਏ ਗਿਆਰਾਂ ਦੇ ਜੀ ਤੇਤੀ ਹਜ਼ਾਰ ਰੁਪਈਆਂ ਦੇ। ਬਾਕੀ ਆਹ ਤੇਰਾਂ ਦੇ ਆ ਗਏ ਪੰਜਾਹ ਹਜ਼ਾਰ ਦੇ। ਆਹ ਕਿੰਨੇ ਵਾਲੇ ਨੇ ਬਾਈ ਅਮਰਤ? ਹੈ ਸੱਤ ਬਿਆਲੀ ਹਜ਼ਾਰ ਦੇ। ਤਿੰਨ ਹਜ਼ਾਰ ਰੁਪਇਆ ਲੈਸ ਕਰਤਾ ਇਹਦੇ ਤੇ ਵੀ। ਚਲੋ ਵੀ, ਇਹਦਾ ਕੀ ਪ੍ਰਾਈਸ ਆ ਲੈਵਲਰ ਦਾ? ਚਾਲੀ ਹਜ਼ਾਰ ਰੁਪਏ ਦਾ ਵੀ ਇਹ। ਆਹ ਦਾ ਵੀ ਅਠਾਰਾਂ ਹਜ਼ਾਰ ਸਿੰਗਲ ਹਾਲ।
ਇਹਦਾ ਪ੍ਰਾਈਸ ਦਿਖਾ ਦੇ।
ਇਹਦਾ ਹੈਗਾ ਦੋ ਲੱਖ
ਪਚਾਸੀ ਆਊ, ਪਚਾਨਵੇਂ ਆਊ।
ਦੋ ਲੱਖ ਪਚਾਸੀ ਹਜ਼ਾਰ ਮੇਲੇ ਕਰਕੇ, ਨਹੀਂ ਪਚਾਨਵੇਂ ਦੀ ਦਸ ਹਜ਼ਾਰ ਦੀ ਆਫ ਲੱਗ ਗਈ ਇਹਦੇ ਤੇ, ਹਨਾ।
ਆਹਾ ਬਾਈ, ਅਠਾਈ ਦੇ। ਇਹਦਾ ਹੈਗਾ ਤਿੰਨ ਲੱਖ ਸਤਾਨਵੇਂ ਹਜ਼ਾਰ ਰੁਪਈਆ। ਵਾਹ ਵੀ ਵਾਹ, ਅਠਾਈ ਦੇ ਨੇ ਇਹ। ਵੱਡੇ ਬਹੁਤ ਨੇ ਨਾ।
ਅੱਠ ਹਜ਼ਾਰ ਡਿਸਕਾਊਂਟ ਹੈ, ਅੱਠ ਹਜ਼ਾਰ ਦਾ।
ਅੱਠ ਹਜ਼ਾਰ ਦਾ ਡਿਸਕਾਊਂਟ। ਫੋਰ ਬਾਈ ਫੋਰ ਟਰੈਕਟਰ ਖਿੱਚਦਾ ਹੋਊ ਇਹਨਾਂ ਨੂੰ।
ਸੱਤਰ ਐਚ ਟਰੈਕਟਰ ਖਿੱਚੂਗਾ ਇਹਨੂੰ, ਚਾਰ ਬਾਈ ਚਾਰ ਸੱਤਰ ਐਚ ਟਰੈਕਟਰ ਖਿੱਚੂਗਾ ਚਾਰ ਬਾਈ ਚਾਰ।
ਹੈ ਹਾਂ ਹਾਂ, ਲਿਖਿਆ ਹੋਇਆ ਆਹ ਦੇਖੋ, ਲਿਖਿਆ ਹੋਇਆ ਸੱਤਰ ਹਾਰਸ ਪਾਵਰ ਦਾ ਫੋਰ ਬਾਈ ਫੋਰ ਟਰੈਕਟਰ ਖਿੱਚੂ ਬਾਈ ਇਹਨਾਂ ਨੂੰ। ਚੱਲੀਏ ਵੀ ਗਾ। ਆ ਆ ਗਏ ਹਰਵਿੰਦਰ ਵਾਲੇ। ਆ ਕ੍ਰੇਨ ਆ ਗਈ ਹੈਵੀ ਡਿਊਟੀ। ਆ ਆ ਗਏ ਜੀ ਕੇ ਐਸ ਗਰੁੱਪ। ਆ ਦੇਖੋ ਮਸ਼ੀਨ ਕੇ ਐਸ ਗਰੁੱਪ ਵਾਲਿਆਂ ਦੀ। ਐਵੇਂ ਹੀ ਸਾਰੀਆਂ ਕੰਪਨੀਆਂ ਨੇ ਆਪਦੀਆਂ ਆਪਦੀਆਂ ਸਟਾਲਾਂ ਲਾਈਆਂ ਹੋਈਆਂ ਨੇ।
ਲਓ ਜੀ, ਸ਼ਕਤੀਮਾਨ ਸਟਾਲ ਤੇ ਜਿੰਨੇ ਸੱਜਣ ਪਹੁੰਚੇ ਆ, ਜਿੰਨੇ ਕਿਸਾਨ ਭਾਈ ਪਹੁੰਚੇ ਆ, ਤੇ ਇਹ ਬੜੀ ਖੁਸ਼ੀ ਵਾਲੀ ਗੱਲ ਆ ਅੱਜ ਸਾਡੇ ਲਈ ਕਿ ਤੁਸੀਂ ਸ਼ਕਤੀਮਾਨ ਦੇ
ਆ ਗਿਆ ਰੀਪਰ। ਰੀਪਰ ਦਾ ਰੇਟ ਦੇਖਦੇ ਆਪਾਂ। ਇਹਦਾ ਹੈਗਾ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ, ਪੰਦਰਾਂ ਹਜ਼ਾਰ ਦਾ ਡਿਸਕਾਊਂਟ ਹੈ ਇਹਦੇ ਤੇ ਮੇਲੇ ਕਰਕੇ।
ਇਹਨਾਂ ਦਾ ਫਾਇਦਾ ਲਓ ਤੇ ਆਨੰਦ ਮਾਣੋ।
ਅਸੀਂ ਸਾਰੀਆਂ ਕੰਪਨੀਆਂ ਨੇ ਅਲੱਗ-ਅਲੱਗ ਡਿਸਕਾਊਂਟ ਲਾਇਆ ਹੋਇਆ, ਕਿਸੇ ਨੇ ਪੰਦਰਾਂ ਹਜ਼ਾਰ, ਕਿਸੇ ਨੇ ਤਿੰਨ ਹਜ਼ਾਰ ਰੁਪਈਆ, ਕਿਸੇ ਨੇ ਵੀਹ ਹਜ਼ਾਰ। ਦੋ ਦਿਨ ਇਹ ਦੋ ਦਿਨ ਡਿਸਕਾਊਂਟ ਆਪਾਂ ਲੈ ਸਕਦੇ ਹਾਂ।
ਇੱਧਰ ਸੁਪਰ ਸੀਡਰ ਆ ਗਿਆ ਅੱਠ ਫੁੱਟਾ, ਇਹ ਹੈਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਦਾ, ਇਹਦੇ ਤੇ ਹੈਗਾ ਦਸ ਹਜ਼ਾਰ ਦਾ ਡਿਸਕਾਊਂਟ। ਦੇਖੋ ਸੁਪਰ ਸੀਡਰ। ਚਲੋ ਵੀ ਚੱਲਦੇ ਆ ਅੱਗੇ ਨੂੰ ਹੁਣ। ਆਹ ਕਿਹੜੇ ਆ ਗਏ? ਇਹ ਵੀ ਸੇਮ ਆ, ਕੇ ਐਸ ਗਰੁੱਪ ਆ।
ਇਹ ਐਸੇ
ਆ ਦੇਖੀ ਉਹਦੇ ਵਾਲਾ ਸਪਰੇਅ ਵਾਲਾ ਡਰਾਉਨ ਆ ਇਹ। ਆਹ ਲਓ ਵੀ ਸਪਰੇਅ ਵਾਲਾ ਆ ਗਿਆ ਡਰਾਉਨ। ਪੁੱਛਾਂਗੇ ਬਾਈ ਨੂੰ ਇਹਦਾ ਪ੍ਰਾਈਸ ਵਗੈਰਾ ਕੀ ਆ, ਪੁੱਛਦੇ ਆਂਗੇ। ਬਾਈ ਇਹਦਾ ਪ੍ਰਾਈਸ ਕੀ ਆ ਬਾਈ? ਨੌ ਲੱਖ। ਠੀਕ ਹੈ,
ਨੌ ਲੱਖ ਕਿ ਦੋ ਲੱਖ? ਨੌ ਲੱਖ।
ਨੌ ਲੱਖ। ਇਹ ਕਿੰਨੇ ਟਾਈਮ ਚ ਕਰਦਾ ਸਪਰੇਅ ਤੇ ਕਿੰਨੇ ਕਿੰਨੀ ਜਗ੍ਹਾ 'ਚ?
दस लीटर एक एकड़,
ਦਸ ਲੀਟਰ। ਠੀਕ ਆ, ਦਸ ਲੀਟਰ ਇੱਕ ਏਕੜ 'ਚ।
एक एकड़ में बैटरी जो इसके साथ आती हैं वो आपका ढाई एकड़ तक उड़ सकती है।
ਹਾਂ ਠੀਕ ਹੈ,
ढाई एकड़ आपका मतलब ये कर देगा एक बैटरी से।
ਇੱਕ ਬੈਟਰੀ ਸੇ। ਫਿਰ ਬੈਟਰੀਆਂ ਚਾਰਜ ਹੁੰਦੀਆਂ ਨੇ, ਚਾਰਜ ਕਿੰਨੇ ਟਾਈਮ 'ਚ ਹੁੰਦੀਆਂ ਨੇ?
आधे घंटे।
ਆਧੇ ਘੰਟੇ ਮੈਂ। ਠੀਕ ਹੈ। ਕਿੰਨੇ ਫੁੱਟ ਤੱਕ ਹੋਏ ਉੱਪਰ ਹੋ ਜਾਂਦਾ, ਉੱਡ ਜਾਂਦਾ ਇਹ? ਸੌ ਫੁੱਟ। ਠੀਕ ਆ। ਦੇਖੋ ਵੀ ਨੌ ਲੱਖ ਰੁਪਈਆ ਦਾ ਇਹ। ਆ ਵੀ ਆ ਗਿਆ ਲੇਜ਼ਰ ਵਾਲਾ, ਇਹਦੇ ਤੇ ਵੀ ਦਸ ਹਜ਼ਾਰ ਡਿਸਕਾਊਂਟ ਆ, ਦੋ ਲੱਖ ਅੱਸੀ ਹਜ਼ਾਰ ਦਾ ਇਹ। ਆ ਵੀ ਰੀਪਰ ਆ ਗਿਆ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ।
ਆਂਦੇ ਵੀ ਦੇਖੀਏ ਜੀ ਤਾਂ ਕੋਈ ਫਾਇਦਾ ਨਹੀਂ ਵੇ, ਉਹ ਦੇਖ ਲਿਓ।
ਆ ਗਏ ਫਾਲਕਨ ਵਾਲੇ ਗਾਰਡਨ ਟੂਲ। ਇੱਥੇ ਗਾਰਡਨ ਟੂਲ ਨੇਗੇ ਸਾਰੇ। ਇਹ ਗਾਰਡਨ ਟੂਲ ਨੇ ਅਮਰਤ, ਘਾਹ ਕੱਟਣ ਵਗੈਰਾ ਨਹੀਂ ਹੁੰਦੇ ਜਿਹੜੇ, ਦੇਖੀਏ ਮਾੜਾ ਜਿਹਾ।
ਹਾਂ।
ਇਹ ਸਾਰੇ ਗਾਰਡਨ 'ਚ ਵਰਤਣ ਵਾਲੇ ਟੂਲ ਨੇਗੇ। ਉਧਰ ਵੀ ਸਾਹਮਣੇ ਵੀ ਲਾਏ ਹੋਏ ਨੇ, ਦੇਖੋ ਇਹਨਾਂ ਨੇ।
ਬਹੁਤ ਕੁਛ ਆ ਨਾ ਅਮਰਤ ਬਾਈ ਮੇਲੇ 'ਚ? ਹਾਂ, ਬਹੁਤ ਕੁਛ ਆ ਮੇਲੇ 'ਚ। ਚਲੋ ਵੀ।
ਹਾਂਜੀ, ਅੱਜ ਦੀ ਵੀਡੀਓ ਤੋਂ ਆਪਾਂ ਐਂਡ ਕਰਦੇ ਹਾਂ। ਮੇਲੇ ਦਾ ਆਪਾਂ ਅੱਗੇ ਦਾ ਭਾਗ ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਸ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।